ਵੱਡੀ ਜਿੱਤ ਹੋਈ ਹੈ ਜੀ ਬੱਚੇ ਦੇ ਵੱਲ ਬੜਾ।
ਬੜੀ ਧੰਨ ਧੰਨ ਗੁਰੂ ਰਾਮਦਾਸ ਨੇ, ਧੰਨ ਧੰਨ ਬਾਬਾ ਗੁਰਦਿੱਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ। ਜਦੋਂ ਸਤਾਲੀ ਚੁਤਾਲੀ ਮੇਰੇ ਖਿਆਲ ਸਕਿੰਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ, ਤੇ ਬੜੇ ਪਰੇਸ਼ਾਨੀ ਸੀ। ਜਿਹੜੇ ਮਗਰਲੇ ਪੰਜ ਦਸ ਮਿੰਟ ਨਿਕਲੇ ਆ, ਉਹ ਤੇ ਮਾਲਕ ਹੀ ਕੱਢਿਆ ਜਿੱਦਾਂ ਕੱਢਿਆ, ਕਿਉਂ ਪਿਓ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ।
ਲੱਗਦਾ ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ ਉਸ ਟਾਈਮ।
ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ, ਰਾਤ ਨੀਂਦ ਸੌਖੀ ਆਊ। ਉਧਰ ਇੰਗਲੈਂਡ ਤੋਂ ਜੋ ਸੈਮੀ ਫਾਈਨਲ ਚੋਂ ਗਲਤੀ ਹੋਈ ਸੀ, ਚਲੋ ਬੱਚਿਆਂ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ।
ਫੋਨ ਫਾਨ ਆ ਰਹੇ ਵਧਾਈਆਂ ਇਹ ਇਹ ਲੱਗ ਇਹ ਲੱਗ- ਲੱਗਦਾ ਕਿ ਹਰਮਨ ਤੋਂ ਹੁਣ ਸਰਪੰਚ ਬਾਰ-ਬਾਰ।
ਚੜ੍ਹਦੀ।
ਬਹੁਤ ਵਧੀਆ ਲੱਗ ਰਿਹਾ ਵਾ ਇੰਡੀਆ ਟੀਮ ਦੀ ਪਰਫਾਰਮੈਂਸ ਵੇਖ ਕੇ। ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ ਆ। ਗੋਲਡ ਮੈਡਲ ਦੀ ਬਹੁਤ ਆਸ ਸੀ, ਥੋੜ੍ਹੀਆਂ ਮਿਸਟੇਕ ਹੋ ਗਈਆਂ ਤੇ ਜਾਂ ਦਿਨ ਨਾ ਦਿਨ ਨਾ ਹੋਊਗਾ ਕਹਿ ਲਓ, ਪਰ ਬਹੁਤ ਵਧੀਆ ਅੱਜ ਟੀਮ ਖੇਡੀ ਆ, ਉਹਦੇ ਕਰਕੇ ਮਤਲਬ ਜਿੱਤ ਪ੍ਰਾਪਤ ਹੋਈ ਤੇ ਬ੍ਰੌਂਜ ਮੈਡਲ ਲੈ ਕੇ ਆ ਰਹੇ ਆ।
ਲੱਗਦਾ ਕਿ ਸਰਕਾਰਾਂ ਵੀ ਉਹ ਮਾਣ ਸਨਮਾਨ ਕਰਨਗੀਆਂ ਜਿੱਦਾਂ ਉਹਨਾਂ ਨੇ ਦੇਸ਼ ਦਾ ਨਾਂ ਰੋਸ਼ਨ।
ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਆ ਜੀ। ਇੱਕ ਇੱਕ ਸੈਕਿੰਡ ਬਹੁਤ ਵੇਖੋ ਵੀ ਕੀਮਤੀ ਸੀ ਐਂਡਲਾ, ਵੀ ਜਦੋਂ ਉਹਨਾਂ ਨੂੰ ਮਤਲਬ ਪਲੈਂਟੀ ਕਾਰਨਰ ਮਿਲੀ ਜਾਂਦੇ ਸੀ, ਜਿੰਨਾ ਚਿਰ ਟਾਈਮ ਨਹੀਂ ਸੀ ਹੋਣ ਡਿਆ ਤੇ ਪਾਣੀ ਪੀਣ ਨੂੰ ਜੀ ਨਹੀਂ ਕਰਨ ਡਿਆ।
ਹੂੰ
ਚਲੋ ਹੁਣ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਲੱਗਦਾ ਕਿ ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸੀ, ਅਰਦਾਸਾਂ ਕੀਤੀਆਂ ਜਾ ਰਹੀਆਂ ਸੀ।
ਬਿਲਕੁਲ, ਬਹੁਤ ਅਰਦਾਸਾਂ ਕੀਤੀਆਂ ਸਰ, ਮਹਾਰਾਜ ਨੇ ਚਲੋ ਸੁਣੀਆਂ, ਪੂਰੀਆਂ ਕੀਤੀਆਂ ਤੇ ਬਹੁਤ ਖੁਸ਼ੀ ਆ ਜੀ।
ਕਿੱਦਾਂ welcome ਕੀਤਾ ਜਾਵੇਗਾ ਜੀ ਹੁਣ ਟੀਮ ਦਾ?
ਹੁਣ ਖੁਸ਼ੀ ਮਨਾਈ ਜਾਊਗੀ।
ਸਰ, ਬਹੁਤ ਵਧੀਆ ਤਰੀਕੇ ਨਾਲ ਕਰਾਂਗੇ ਆਪਣੇ ਵੱਲੋਂ ਪੂਰਾ, ਜਿੱਦਾਂ ਉਹਨਾਂ ਨੇ ਪੂਰਾ ਪਰਫਾਰਮੈਂਸ ਦਿੱਤੀ ਆ ਨਾ, ਉੱਦਾਂ ਹੀ ਅਸੀਂ ਮਤਲਬ ਮਤਲਬ ਉਹਦਾ ਕਰਕੇ।
ਆ
ਹਰਮਨਪ੍ਰੀਤ ਦੀ ਬਦੌਲਤ ਦੂਸਰੀ ਵਾਰੀ ਬ੍ਰੌਂਜ਼।
ਸਰ ਟੀ- ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ ਜੀ, ਇੱਕ ਪਲੇਅਰ ਦੀ ਨਹੀਂ ਗੱਲ, ਬਹੁਤ ਸਾਰੀ ਟੀਮ ਬਹੁਤ ਸੋਹਣਾ ਖੇਡੀ ਆ ਜੀ। ਮਹਾਰਾਜ ਇੱਦਾਂ ਹੀ ਚੜ੍ਹਦੀ ਕਲਾ ਰੱਖੇ ਤੇ ਗਾਂਹ ਫਿਰ ਅਗਲੀ ਵਾਰੀ ਛੱਬੀ 'ਚ ਗੋਲਡ ਲੈ ਕੇ ਆਉਣਾ, ਸੱਚ ਅਠਾਈ 'ਚ।
ਇਹ ਲ- ਇਹ ਲੱਗਦਾ ਕਿ ਸਵਾਗਤ ਕਿੱਦਾਂ ਕੀਤਾ ਜਾਵੇਗਾ?
ਕਿਸ ਤਰ੍ਹਾਂ ਸਵਾਗਤ ਕੀਤਾ ਜਾਏਗਾ ਇਸ?
ਯਾਨੀ ਹੋਰ ਪਲੇਅਰ ਜਿਹੜੇ ਪੈਦਾ ਕੀਤੇ।
ਸਰ, ਸ਼ਾਨਦਾਰ, ਬਹੁਤ ਸ਼ਾਨਦਾਰ ਸਵਾਗਤ ਕੀਤਾ ਜਾਊਗਾ ਸਰ, ਆਪਣੇ ਵੱਲੋਂ ਪੂਰਾ ਫੁੱਲ ਮਤਲਬ ਜਸ਼ਨ ਮਨਾਏ ਜਾਣਗੇ।
ਇਹ ਲੱਗਦਾ ਕਿ ਪਿੰਡ ਦਾ ਨਾਮ ਰੋਸ਼ਨ ਹੋਊਗਾ ਪੂਰੇ ਵਰਲਡ ਦੇ ਵਿੱਚ।
ਹੁਣ ਖੁਸ਼ੀ ਕਿੱਦਾਂ ਮਨਾਈ ਜਾਏਗੀ
ਬਿਲਕੁਲ ਸਰ ਜੀ, ਵਰਲਡ ਦੇ ਵਿੱਚ ਤੇ ਹੋ ਗਿਆ ਸਰ।
ਭੰਗੜੇ ਪੈਣਗੇ ਜੀ।
ਬਹੁਤ ਕਿਰਪਾ ਗੁਰੂ ਮਹਾਰਾਜ ਦੀ ਤੇ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਆ।
ਤਾਂ ਬਿਲਕੁਲ ਜਟ ਕੇ ਜਿਹੜੇ ਜਵਾਬ ਨੇ ਉਹ।
ਮਹਾਰਾਜ ਇਦਾਂ ਹੀ ਚੜ੍ਹਦੀ ਕਲਾ ਰੱਖੇ ਜੀ।